ਮਕਾਨ ਥੋੜਾ ਜਿਹਾ ਪੁਰਾਣਾ ਹੈ, ਪਰ ਜਿਹੜੀ ਇਹਦੀ ਮੇਨਟੇਨੈਂਸ ਵਧੀਆ ਰੱਖੀ ਹੋਈ ਆ। ਆ ਦਿਖਾ ਦਿਓ ਵੀਰੇ, ਇਹ ਗੈਲਰੀ ਬਣ ਗਈ ਨਾਲ ਨਾਲ। ਇਧਰਲੇ ਪਾਸੇ ਇਹ ਬੈੱਡਰੂਮ ਆ ਗਿਆ, ਬੈੱਡਰੂਮ ਦਿਖਾ ਦਿਓ। ਨਾਲ ਆ ਜਾਓ ਜੀ। ਇਧਰਲੇ ਪਾਸੇ ਵਾਸ਼ਰੂਮ ਹੈ ਜੀ ਤੇ ਨਾਲ ਇਹ ਕਿਚਨ ਆ ਗਿਆ ਤੇ ਗੈਲਰੀ ਆ ਗਈ। ਤੁਸੀਂ ਪੂਜਾ ਰੂਮ ਦੇ ਤੌਰ ਤੇ ਇਸ ਏਰੀਆ ਨੂੰ ਤੁਸੀਂ ਵਰਤ ਸਕਦੇ ਹੋ। ਨਾਲ ਇਹ ਆ ਗਿਆ ਜੀ ਬੈੱਡਰੂਮ, ਉੱਪਰੋਂ ਦਿਖਾ ਦਿਓ। ਤੇ ਨਾਲ ਵਾਲੇ ਪਾਸੇ ਇੱਕ ਇਹ ਆ ਗਿਆ ਰੂਮ, ਇਹਨੂੰ ਸਟੋਰ ਦੇ ਤੌਰ ਤੇ ਵਰਤ ਰਿਹਾ ਬਾਈ। ਇੱਕ ਸੌ ਤੀਹ ਗਜ਼ ਦੇ ਵਿੱਚ ਹੈ ਜੀ ਪੂਰੇ ਦਾ ਪੂਰਾ ਇਹ ਘਰ। ਤੇ ਉੱਪਰਲੇ ਪਾਸੇ ਜੇ ਤੁਹਾਨੂੰ ਮੈਂ ਦਿਖਾ ਦਾਂ, ਉੱਪਰਲੇ ਪਾਸੇ ਦੋ ਰੂਮ ਉੱਪਰਲੇ ਪਾਸੇ ਹੈ ਜੀ। ਇੱਧਰਲੇ ਪਾਸੇ ਦੇਖ ਲਓ ਤੁਸੀਂ, ਉੱਪਰਲੇ ਦਿਖਾ ਦੇ। ਇਹ ਸਾਰਾ ਡਾਟ ਹੈ ਜੀ, ਲੈਂਟਰ ਨਹੀਂ ਹੈਗਾ, ਡਾਟ ਹੈ, ਘਰ ਪੁਰਾਣਾ ਹੈ। ਨਾਲ ਇਹ ਰੂਮ ਆ ਗਿਆ ਜੀ ਇੱਕ, ਤੇ ਇੱਕ ਰੂਮ ਆ ਗਿਆ ਇਹ ਸਾਹਮਣੇ, ਦਿਖਾ ਦਿਓ ਵੀਰੇ, ਇੱਕ ਰੂਮ ਆ ਗਿਆ ਇਹ। ਕੁੱਲ ਮਿਲਾ ਕੇ ਤੁਸੀਂ ਇਹ ਮੰਨ ਕੇ ਚੱਲੋ ਛੇ ਸੱਤ ਕਮਰੇ ਆ ਇਹਦੇ ਵਿੱਚ, ਛੇ ਸੱਤ ਕਮਰੇ ਆ ਤੇ ਨਾਲ ਵਿਹੜਾ ਹੈ। ਅ, ਪਲਾਟ ਦੇ ਰੇਟ ਵਿੱਚ ਹੈ ਜੀ, ਪੁਰਾਣਾ ਮਕਾਨ ਹੈ, ਪਲਾਟ ਦੇ ਰੇਟ 'ਚ ਮਿਲੂਗਾ। ਇੱਕ ਸੌ ਤੀਹ ਗਜ਼ ਇਹਦਾ ਜਿਹੜਾ ਹੈਗਾ ਏਰੀਆ, ਇੱਕ ਸੌ ਤੀਹ ਸਕੁਅਰ ਗਜ਼ ਇਹਦਾ ਏਰੀਆ। ਖਰੀਦਣਾ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ।